ਨਾਰਮਲ ਮਿਲਾਣਾ, ਨਾਰਮਲ। ਖੜ ਜਾ, ਖੜ ਜਾ, ਦੋ ਮਿੰਟ ਖੜ ਜਾ। ਤਾਂ ਦੇਖ ਸਕਦੇ ਹੋ ਦੇਖ ਸਕਦੇ ਹੋ ਜਿਹੜੀਆਂ ਇਸ ਵਕਤ ਤਸਵੀਰਾਂ ਨੇ ਭਗਵੰਤ ਮਾਨ ਸਾਹਿਬ ਦੀ ਕੋਠੀ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਕਿ ਕਿਸਾਨ ਦੇਖ ਸਕਦੇ ਹੋ, ਜਿੱਥੇ ਕਿ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਤਾਂ ਉਸ ਨੂੰ ਲੈ ਕੇ ਕੁਝ ਨੌਜਵਾਨ ਦੇਖ ਸਕਦੇ ਹੋ ਟਰੈਕਟਰ ਟਰਾਲੀਆਂ ਦੇ ਉੱਪਰ ਮੌਜੂਦ ਇੱਥੇ ਪਹੁੰਚੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਕਿ ਪੁਲਿਸ ਫੋਰਸ ਵੀ ਤੈਨਾਤ ਹੈ। ਸੋ ਇਹਨਾਂ ਨੂੰ ਕਿਤੇ ਨਾ ਕਿਤੇ ਜੋ ਕਿ ਲਾਅ ਆਫ ਆਰਡਰ ਦੀ ਸਥਿਤੀ ਨੂੰ ਮੇਨਟੇਨ ਵਿੱਚ ਰੱਖਣ ਦੇ ਲਈ ਇਹਨਾਂ ਨੂੰ ਕੰਟਰੋਲ ਕੀਤਾ ਜਾ ਰਿਹਾ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੱਡੇ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਨੇ। ਕਿਤੇ ਨਾ ਕਿਤੇ ਇਹਨਾਂ ਨੂੰ ਸਮਝਾਇਆ ਜਾ ਰਿਹਾ ਵੀ ਜਿਹੜੀ ਸਥਿਤੀ ਆ ਉਹ ਖਰਾਬ ਹੋ ਸਕਦੀ ਹੈ, ਤਾਂ ਤੁਸੀਂ ਇੱਥੋਂ ਚਲੇ ਜਾਓ। ਤਾਂ ਉਸ ਨੂੰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟਰੈਕਟਰ ਟਰਾਲੀਆਂ ਦੇ ਉੱਪਰ ਜਿਹੜੇ ਕਿਸਾਨ ਨੇ ਉਹ ਪਹੁੰਚ ਚੁੱਕੇ ਨੇ। ਬਾਈ ਜੀ, ਕਿੱਥੋਂ ਆਏ ਹੋ?
ਉੱਭਾਵਾਲ ਤੋਂ ਵੀਰੇ।
ਕਿਵੇਂ ਦੇਖਦੇ ਹੋ, ਕਿੰਨੀ ਕੁ ਮਤਲਬ ਕਿ ਪੁਲਿਸ ਲੱਗੀ ਹੋਈ ਪਿੱਛੇ, ਕਿੰਨਾ ਕੁ ਨਾਕੇ ਲੱਗੇ ਹੋਏ ਨੇ?
ਬਹੁਤ ਵਾਧੂ ਆ ਵੀਰੇ।
ਹਾਂ, ਬਾਨਾ ਸਿੱਧੂ ਜਿੰਦਾਬਾਦ।
ਘੇਰਦੇ ਨੇ ਪੁੱਛੇ, ਰੋਂਗ ਸਾਈਡ ਹੀ ਆਏਗੇ।
ਕਿਹੜੀ ਜਥੇਬੰਦੀ ਨਾਲ ਬਿਲੋਂਗ ਕਰਦੇ ਹੋ? ਜਥੇਬੰਦੀ
ਸਾਰੀਆਂ ਜਥੇਬੰਦੀਆਂ ਨੇ ਵੀਰੇ।
ਪੰਥ ਦੇ ਖਾਲਸੇ ਅੱਜ ਦਾ ਬਈ,
ਖਾਲਸਾ ਵੱਲੋਂ ਆਇਆ ਬਾਈ,
ਖਾਲਸਾ ਪੰਥ।
ਖਾਲਸਾ ਵੱਲੋਂ ਆਏ ਤਾਂ ਖਾਲਸਾ ਵੱਲੋਂ ਓਨਲੀ।
ਸਾਡੇ ਜੋਸ਼ ਹੈ। ਠੀਕ ਹੈ, ਠੀਕ ਹੈ ਜੀ।
ਟਰਾਲੀਆਂ ਗਾਹਾਂ ਕਰ ਲੈ।
ਤਾਂ ਦੇਖ ਸਕਦੇ ਹੋ ਤਸਵੀਰਾਂ। ਬਾਈ, ਕਿਵੇਂ ਦੇਖਦੇ ਹੋ?
ਬਾਈ, ਇਹ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਰਿਹਾ ਠੀਕ ਹੈ। ਅਸੀਂ ਭਾਨੇ ਸਿੱਧੂ ਦੇ ਹੱਥ ਦੇ ਵਿੱਚ ਡੱਟ ਦੇ ਸਾਰੇ ਜਾਣੇ ਆਇਆਂ ਦੇ, ਠੀਕ ਹੈ। ਪਰ ਪੰਜਾਬ ਦਾ ਬਹੁਤ ਮਾਹੌਲ ਖਰਾਬ ਕਰਤਾ, ਅਸੀਂ ਹੁਣ ਬਰਦਾਸ਼ਤ ਨਹੀਂ ਕਰਦੇ।
ਹੁਣ ਇੱਥੇ ਬੈਠੋਗੇ ਕਿ ਅੱਗੇ ਜਾਓਗੇ?
ਅਸੀਂ ਇੱਥੇ ਹੀ ਰਹਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਬਾਈ ਪੱਕਾ ਮੋਰਚਾ ਲਾਵਾਂਗੇ, ਡਟ ਕੇ ਲਾਵਾਂਗੇ, ਜਮੀ ਨਹੀਂ ਡਰਦੇ, ਪੂਰਾ ਡਟ ਕੇ ਮੁਕਾਬਲਾ ਕਰਾਂਗੇ।
ਕਹਿੰਦੇ ਨੇ ਵੀ ਭਾਨਾ ਸਿੱਧੂ ਦੇ ਚਾਰ ਪਰਚੇ ਚਾਰ ਪਰਚੇ ਹੋ ਗਏ, ਕਿਵੇਂ ਦੇਖਦੇ ਹੋ?
ਜਿਵੇਂ ਸਰਕਾਰ ਸਾਡੇ ਨਾਲ ਭਾਈ ਬਾਈ ਨਜਾਇਜ਼ ਧੱਕਾ ਕਰ ਰਹੀ ਆ ਪੁਲਿਸ, ਬਿਲਕੁਲ ਨਜਾਇਜ਼।
ਬਿਲਕੁਲ ਗਲਤ ਹੋਏ ਨੇ ਜੀ ਪਰਚੇ ਉਹਦੇ ਤੇ, ਠੀਕ ਹੈ। ਨਜਾਇਜ਼ ਧੱਕਾ ਹੋ ਰਿਹਾ, ਪੰਜਾਬ ਦੀ ਜਵਾਨੀ ਖਤਮ ਕਰੀ ਜਾਂਦੇ ਨੇ ਇਹ। ਅਸੀਂ ਆਪਦਾ ਹੱਕ ਲੈ ਕੇ ਜਾਵਾਂਗੇ।
ਪਹਿਲਾਂ ਅੰਮ੍ਰਿਤਪਾਲ ਠੋਕੇ ਜਾਂਦੇ ਨੇ ਇਹਨਾਂ ਦੇ ਅੰਦਰ, ਐਦੂ ਬਾਅਦ ਚੋਂ ਭਾਨਾ ਸਿੱਧੂ, ਲੱਖੇ ਤੇ ਪਰਚਾ।
ਪਹਿਲਾਂ ਅੰਮ੍ਰਿਤਪਾਲ,
ਉਹ ਕਰਦੇ ਕੀ ਨੇ ਬਾਈ? ਕਿ ਚੰਗਾ ਕੰਮ ਕਰਦੇ ਨੇ
ਅੱਜ ਵੀ ਰੁਲਦੂ ਸਿੰਘ ਮਾਨਸਾ, ਕਈਆਂ ਨੂੰ, ਕਾਹਨ ਸਿੰਘ ਵਾਲਾ ਨੂੰ ਵੀ ਕਹਿੰਦੇ ਨਜ਼ਰਬੰਦ ਕੀਤਾ ਗਿਆ, ਸੁੱਖਾ ਜਗਰਾਉਂ ਹੋਵੇ।
ਉਹ ਬਾਈ? ਇਸੇ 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 ਗੱਲ ਕਰਕੇ ਉਹ ਇਸੇ ਗੱਲ।
ਇਹ ਸਰਾਸਰ ਧੱਕਾਸ਼ਾਹੀ ਹੈ ਜੀ, ਸਰਕਾਰ ਦੀ ਧੱਕਾਸ਼ਾਹੀ ਹੈ
ਹੁਣ ਮੇਰੀ ਤੇ ਗੱਲ ਸੁਣੋ, ਤੂੰ ਇੱਕ ਮਿੰਟ, ਤੂਰੀ ਲਾਇਆ ਸੀ, ਰੇਲ ਬੰਦ ਕਰਨੀ ਸੀ, ਉੱਥੇ ਇਹਨਾਂ ਨੇ ਪੁਲਿਸ ਵਾਲਿਆਂ ਨੇ ਪੂਰਾ ਜ਼ੋਰ ਲਾਇਆ, ਪੁਲਿਸ ਵਾਲਿਆਂ ਨੇ ਉੱਥੇ ਧਰਨਾ ਨਹੀਂ ਲੱਗਣ ਦਿੱਤਾ ਇਹਨਾਂ ਨੇ।
ਇਹ ਨਸ਼ਾ
ਇਹ ਨਜ਼ਰ ਬੰਦ ਕਰ ਲੈਂਦੇ ਨੇ, ਕਦੇ ਸਿਮਰਜੀਤ ਮਾਨ ਨੂੰ, ਕਦੇ ਆਪਣਾ ਉਹ lakha sidhana ਜੀ ਨੂੰ, ਸਾਰਿਆਂ ਨੂੰ ਇਹਨਾਂ ਨੇ ਨਜ਼ਰ ਬੰਦ ਕਰ ਲੈਣਾ ਵੀ ਹਾਂ ਇਕੱਠ ਨਾ ਹੋਵੇ।
ਨਸ਼ੇ ਨਸ਼ੇ ਵਾਲੇ ਇਹਨਾਂ ਨੂੰ ਦਿਸ ਰਹੇ ਨਹੀਂ, ਜਿਹੜਾ ਨਸ਼ਾ
ਠੀਕ ਹੈ।
ਨਸ਼ੇ ਵਾਲਾ।
ਵੇਚਦੇ ਨੇ ਉਹ ਨਹੀਂ ਇਹਨਾਂ ਨੂੰ ਦਿਸ ਰਹੇ, ਜਿਹੜੇ ਸਹੀ ਗੱਲ ਪਿੱਛੇ ਨੇ ਉਹ ਇਹਨਾਂ ਨੂੰ ਦਿਸ ਰਹੇ ਨੇ।
ਸਾਡੇ ਸੁਨਾਮ ਬਸਤੀ, ਸੁਨਾਮ ਬਸਤੀ, ਸੰਗਰੂਰ ਬਸਤੀ ਤੇ ਧੂਰੀ ਬਸਤੀ, ਮਲੇਰਕੋਟਲਾ ਬਸਤੀ ਫੁੱਲ ਨਸ਼ਾ ਵੇਚ ਰਹੀ ਹੈ, ਉਹ ਇਹਨਾਂ ਨੂੰ ਦੀਂਦਾ ਨਹੀਂ, ਸਾਡੇ ਵਰਗੇ ਨੂੰ ਦੀ ਜਾਂਦੇ ਨੇਗੇ।
ਉਹ ਤਾਂ ਇਹ ਜੇ ਅਸੀਂ ਦਿਸ ਰਹੇ ਹਾਂ,
ਇਹਨਾਂ ਨੂੰ ਆਹ ਇਹਨਾਂ ਨੂੰ ਸ਼ਰਮ ਹੈਗੀ? ਆ ਪੁਲਿਸ ਵਾਲਿਆਂ ਨੂੰ ਸ਼ਰਮ ਹੈਗੀ?
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਕਾਨੂੰਨ ਹੁੰਦਾ, ਪ੍ਰਸ਼ਾਸਨ ਹੁੰਦਾ, ਵੀ ਪ੍ਰਸ਼ਾਸਨ ਦੇ ਕੋਲ ਵੀ ਜਾ ਸਕਦੇ ਨੇ ਲੋਕ।
ਇਹਨੂੰ ਸ਼ਰਮ ਹੈਗੀ ਪੁਲਿਸ ਵਾਲਿਆਂ ਨੂੰ? ਪ੍ਰਸ਼ਾਸਨ ਨੂੰ ਚਿੱਟਾ ਕਿਉਂ ਨਹੀਂ ਦੀਂਦਾ? ਲਾਸ਼ਾਂ ਕਿਉਂ ਨਹੀਂ ਦੀਂਦੀਆਂ?
ਉਹ ਵੀ ਦੇਖਣਾ ਚਾਹੀਦਾ ਨਾ ਜੀ।
ਉਹ ਵੀ ਦੇਖਣਾ ਚਾਹੀਦਾਗਾ।
ਨਸ਼ਾ ਸਰਿਆ ਪਿੰਡਾਂ 'ਚ ਵਿਕਦਾ ਹੈਗਾ ਹੈ।
ਕਿੰਨਾ ਚਿੱਟਾ ਵਗੈਰਾ ਉਹ ਤਾਂ ਦਿੰਦਾ ਨਹੀਂ ਕਿਸੇ ਨੂੰ।
ਜਿਹੜਾ ਪੰਜਾਬ ਦੀ ਗੱਲ ਕਰਦਾ ਉਸ ਨੂੰ ਫੜਦੇ ਨੇ ਹੈ, ਜਿਹੜਾ ਪੰਜਾਬ ਦੀ ਗੱਲ ਕਰਦਾ ਉਹਨੂੰ ਫੜਦੇ ਨੇ।
ਕਿੰਨਾ ਨਸ਼ਾ ਵਿਕ ਰਿਹਾ ਹੈਗਾ, ਉਸ ਨੂੰ ਫੜ ਲੈਂਦੇ ਨੇ ਇਹ।
ਇਹ ਤੋਂ ਪਹਿਲਾਂ ਦੀਪ ਸਿੱਧੂ ਨਾਲ ਕੀ ਕੁਝ ਹੋਇਆ?
ਪੰਜ ਬਸਤੀਆਂ ਨਸ਼ਾ ਵੇਚ ਰਹੀਆਂ ਨੇ, ਸੁਨਾਮ ਬਸਤੀ, ਸੰਗਰੂਰ ਬਸਤੀ, ਮਲੇਰਕੋਟਲਾ ਬਸਤੀ,
ਅਸੀਂ ਤਾਂ ਉਹ ਵੀ ਮਰੇ ਪਏ ਆ, ਅਸੀਂ ਨਹੀਂ ਜਾਂਦੇ।
ਸਿੱਧੂ ਮੂਸੇ ਵਾਲੇ ਨੇ ਸਿੱਧੂ ਮੂਸੇ ਵਾਲੇ ਨੇ ਬਿਆਨ
ਧੂਰੀ ਬਸਤੀ, ਸਾਰੀਆਂ ਨਸ਼ਾ ਵੇਚ ਰਹੀਆਂ ਨੇ। ਉਹ ਇਹਨਾਂ ਨੂੰ ਦੀਂਦਾ ਨਹੀਂ, ਉਹ ਨਹੀਂ ਦੀਂਦਾ ਇਹਨਾਂ ਨੂੰ।
ਮੈਂ
ਹੁਣ ਹੁਣ ਅੱਗੇ ਦਾ ਅੱਗੇ ਦਾ ਕੀ ਹੈ ਤੁਹਾਡਾ?
ਅੱਗੇ ਅਸੀਂ ਆਉਂਦੇ ਆ, ਪਿੱਛੇ ਸੰਗਤ ਆਉਂਦੀ ਆ, ਨੱਕ ਤੋੜਾਂਗੇ।
ਕਿੰਨੀ ਕੁ ਦੂਰ ਹੈ ਭਗਵੰਤ ਮਾਨ ਸਾਹਿਬ ਦੀ ਕੋਠੇ ਤੋਂ?
ਇੱਥੋਂ ਆ ਬਸ ਦੋ ਦੋ ਸੌ ਮੀਟਰ।
ਦੋ ਸੌ ਮੀਟਰ ਆ, ਦੋ ਸੌ ਮੀਟਰ ਮਸਾਂ।
ਹਾਂ
ਦੋ ਸੌ ਮੀਟਰ ਵੱਧ ਤੋਂ ਵੱਧ।
ਇਹ ਇੱਥੇ ਹੀ ਬੈਠੋਗੇ ਹੁਣ?
ਹਾਂ, ਇੱਥੇ ਬੈਠਾਂਗੇ।
ਹਾਂ, ਇੱਥੇ ਬੈਠਾ, ਵੱਧ ਤੋਂ ਵੱਧ ਕਿਲੋਮੀਟਰ ਹੋਊਗਾ।
ਇਹ
ਧੱਕਾ ਕੋਈ ਨਹੀਂ ਕਰਦੇ ਸੀ।
ਧੱਕਾ ਕੋਈ ਨਹੀਂ ਕਰਦੇ।
ਅਸੀਂ ਸ਼ਾਂਤਮਈ ਨਾਲ ਬੈਠਾਂਗੇ ਬਾਈ।
ਸੋ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਵੀ ਕਿਸਾਨਾਂ ਨੂੰ ਇੱਥੋਂ ਭੇਜਿਆ ਜਾ ਰਿਹਾ, ਜਿਹੜੇ ਵੀ ਨੌਜਵਾਨ ਦੇਖ ਸਕਦੇ ਹੋ ਵੀ ਟਰੈਕਟਰ ਟਰਾਲੀਆਂ ਜੋ ਕਿ ਦੋ ਇੱਥੇ ਪਹੁੰਚੀਆਂ ਸੀਗੀਆਂ, ਤਾਂ ਜਿਹੜੀ ਹਲਚਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਇੱਥੋਂ ਭੇਜਿਆ ਜਾ ਰਿਹਾ ਹੈ। ਤਾਂ ਜਿਹੜੇ ਪ੍ਰਸ਼ਾਸਨ ਹੈ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਇੱਥੇ ਮਾਹੌਲ ਨੂੰ? ਸਰ, ਇਹ ਜਿਹੜੇ ਕਿਸਾਨ ਪਹੁੰਚੇ ਨੇ, ਸਰ ਕੁਝ ਕਹਿਣਾ ਚਾਹੋਗੇ ਜੀ? ਸੋ ਦੇਖ ਸਕਦੇ ਹੋ ਵੀ ਕੋਈ ਵੀ ਗੱਲਬਾਤ ਜਿਹੜੀ ਨਹੀਂ ਕਰ ਰਹੇ। ਸੋ ਇਸ ਵਕਤ ਜਿਹੜੇ ਇਹ ਤਸਵੀਰਾਂ ਨੇ ਸੰਗਰੂਰ ਭਗਵੰਤ ਮਾਨ ਸਾਹਿਬ ਦੀ ਕੋਠੀ ਦੀ ਬਾਹਰ ਦੀਆਂ, ਦੋ ਸੌ ਮੀਟਰ ਇੱਥੋਂ ਹੀ ਸਾਹਮਣੇ ਜਿਹੜੀ ਉਹਨਾਂ ਦੀ ਰਿਹਾਇਸ਼ ਹੈ, ਤੇ ਅੱਜ ਕਾਲ ਦਿੱਤੀ ਗਈ ਸੀ ਤਿੰਨ ਤਰੀਕ ਦੀ, ਵੱਡਾ ਇੱਥੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾਊਗਾ ਰਿਹਾਇਸ਼ ਦੇ ਉੱਪਰ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਰੁਲਦੂ ਸਿੰਘ ਮਾਨਸਾ ਹੋਣ, ਸੁੱਖਾ ਜਗਰਾਉਂ, ਕਈ ਜਥੇਬੰਦੀਆਂ ਦੇ ਵੱਡੇ ਜੋ ਕਿਸਾਨ ਲੀਡਰ ਨੇ ਉਹਨਾਂ ਨੂੰ ਅੱਜ ਸਵੇਰ ਦੇ ਵੇਲੇ ਜੋ ਕਿ ਨਜ਼ਰਬੰਦ ਵੀ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਵੱਡੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਧੰਨਵਾਦ ਜੀ।